ਮੈਂ ਪੁੱਤ ਅਰਦਾਸ ਹੁੰਦੀ ਆ ਤੇ ਅੰਦਰ ਮੈਂ ਹੱਥ ਜੋੜਨੀ ਆ, ਮੇਰੇ ਪੁੱਤ ਕੋਲੋਂ ਕੋਈ ਮਾੜਾ ਕੰਮ ਨਾ ਕਰਾਵੀਂ, ਹਰ ਇੱਕ ਦਾ ਭਲਾ ਕਰੇ, ਹਰ ਇੱਕ ਦਾ ਭਲਾ ਕਰੇ।
ਹਾਂ। ਠੀਕ ਹੈ, ਠੀਕ ਹੈ,
ਜਦੋਂ ਜਾਣਾ ਉਦੋਂ ਮਿਲ ਕੇ ਜਾਣਾ, ਜਦੋਂ ਸ਼ਾਮੀ ਆਉਣਾ ਉਦੋਂ ਮਾਤਾ ਨੂੰ ਮਿਲਣਾ।
ਹਾਂ,
ਇੱਕੋ ਸ਼ਬਦ ਕਹਿੰਦੀ ਰੋਜ਼, ਕਹਿੰਦੀ ਪੁੱਤ ਕਿਸੇ ਦੇ ਖਿਲਾਫ ਨਹੀਂ ਬੋਲਣਾ।
ਹਾਂ, ਅੱਛਾ।
ਇਹ ਟੀਵੀ ਸੁਣਦੀ ਰਹਿੰਦੀ ਆ ਤੇ ਕਹਿੰਦੀ ਪੁੱਤ ਤੂੰ ਕਿਸੇ ਦੇ ਖਿਲਾਫ ਨਹੀਂ ਬੋਲਣਾ। ਮੈਂ ਕਿਹਾ ਨਹੀਂ ਬੀਬੀ ਨਾ, ਮੈਂ ਨਹੀਂ ਬੋਲਦਾ ਭਾਵੇਂ ਜੋ।
ਤੇ ਜਦੋਂ ਕੁਲਦੀਪ ਧਾਲੀਵਾਲ ਛੋਟਾ ਜਿਹਾ ਹੁੰਦਾ ਸੀ, ਤੁਹਾਨੂੰ ਲੱਗਦਾ ਸੀ ਵੀ ਵੱਡਾ ਹੋ ਕੇ ਇੰਨਾ ਕਾਬਲ ਬਣੂਗਾ?
ਹਾਂ, ਨਹੀਂ।
ਨਹੀਂ ਲੱਗਦਾ ਸੀ।
ਤੇ ਪੁੱਤ ਵੀ ਬੜੇ ਸੁਲੱਖਣੇ ਸੀ ਭਈ ਤੁਹਾਡਾ ਪਿਤਾ ਛੋਟੇ ਛੋਟੇ ਨੂੰ ਛੱਡ ਗਿਆ ਸੀ, ਪਰ ਇਹਨਾਂ ਮੈਨੂੰ ਕੋਈ ਦੁੱਖ ਨਹੀਂ ਦਿੱਤਾ।
ਅੱਛਾ, ਤੁਸੀਂ ਸੰਤੁਸ਼ਟ ਹੋ ਆਪਦੇ ਪੁੱਤ ਤੋਂ?
ਹਾਂ ਹਾਂ, ਖੁਸ਼ ਹੈ ਪੂਰੀ ਮੈਂ।
ਚਲੋ ਚਲੋ। ਮਾਤਾ ਜੀ ਸਤਿ ਸ਼੍ਰੀ ਅਕਾਲ,
ਬੀਜੀ ਜਲੰਧਰ ਤੋਂ ਆਇਆ, ਇਹ ਜਿਹੜੀਆਂ ਖਬਰਾਂ ਰੋਜ਼ ਵੇਖਦੀਆਂ ਖਬਰਾਂ ਵਾਲੇ ਆ, ਹਾਂ ਟੀਵੀ
ਖਵਾਇਆ ਜੀ। ਅੱਛਾ ਅੱਛਾ,
ਠੀਕ ਠਾਕ ਹੋ?
ਵਾਲੇ,
ਠੀਕ ਹੈ ਪੁੱਤਿਆ,
ਚਲੋ, ਮੁੰਡਾ ਤੁਹਾਡਾ ਮੰਤਰੀ ਬਣ ਗਿਆ, ਕਿਵੇਂ ਲੱਗਿਆ ਤੁਹਾਨੂੰ?
ਬੜਾ ਵਧੀਆ ਲੱਗਾ।
ਅੱਛਾ
ਮੇਰੇ ਮੇਰੇ ਦੀਪੀ ਹੈ ਫੇਰ ਇੰਨਾ ਕਿ ਚਾਅ ਆ।
ਅੱਛਾ, ਜਿਉਂ ਪਿਓ ਫਿਰ ਦੁਬਾਰਾ। ਤੇ ਜਦੋਂ ਕੁਲਦੀਪ ਧਾਲੀਵਾਲ ਛੋਟਾ ਜਿਹਾ ਹੁੰਦਾ ਸੀ, ਤੁਹਾਨੂੰ ਲੱਗਦਾ ਸੀ ਵੀ ਵੱਡਾ ਹੋ ਕੇ ਇੰਨਾ ਕਾਬਲ ਬਣੂਗਾ?
ਹਾਂ, ਨਹੀਂ।
ਨਹੀਂ ਲੱਗਦਾ ਸੀ। ਅੱਛਾ, ਤੇ ਫਿਰ ਧਾਲੀਵਾਲ ਸਾਹਿਬ ਦੀ ਜਿਹੜੀ ਸੇਵਾ ਉਹ ਤੁਸੀਂ ਕਰਦੇ ਸੀ ਬਾਹਲੀ ਕਿ ਇਹਨਾਂ ਦੇ ਫਾਦਰ ਕਰਦੇ ਸੀ?
ਹਾਂ, ਇਹ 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 ਸੇਵਾ ਨਾ ਆਪ ਕਰਕੇ ਤੇ ਮਹਾਰਾਜ ਨੇ ਫਲ ਪਾਇਆ ਝੋਲੀ। ਮੈਂ ਕਿੱਥੋਂ ਸੇਵਾ ਕਰ ਜੋਗੀ ਸਾਂ ਪੁੱਤ।
ਅੱਛਾ, ਨਹੀਂ ਮੈਂ ਦੂਜੀ ਸੇਵਾ ਦੀ ਗੱਲ ਕਰਦਾ, ਕੁੱਟ ਕਟਾਪੇ ਵਾਲੀ।
ਕੁੱਟ ਕਟਾ ਪਿਆ ਨਿੱਕੇ ਹੁੰਦੇ।
ਨਿੱਕੇ ਹੁੰਦਿਆਂ ਨਿੱਕੇ ਹੁੰਦਿਆਂ ਤੁਸੀਂ ਕੁੱਟਦੇ ਸੀ ਕਿ ਇਹਨਾਂ ਦੇ ਫਾਦਰ ਸਾਹਿਬ ਕੁੱਟਦੇ ਸੀ?
ਹਾਂ, ਨਹੀਂ, ਇਹਨਾਂ ਨਹੀਂ ਕੁੱਟ ਖਾਧੀ, ਨਹੀਂ ਖਾਧੀ ਨਾ ਸ- ਦੁੱਖ ਦਿੱਤਾ ਹੀ ਆ ਕਿਸੇ ਨੂੰ।
ਨਹੀਂ ਖਾਧੀ। ਅੱਛਾ ਅੱਛਾ,
ਹਾਂ, ਨਾ ਮੈਂ ਪੁੱਤ ਪੁੱਤਾਂ ਨੂੰ ਗਾਲ ਹੀ ਕੱਢ ਕੇ ਵੇਖੀ ਆ ਉਹ ਕਿਸ ਤਰ੍ਹਾਂ ਕੱਢੀ ਦੀ ਆ।
ਠੀਕ ਹੈ।
ਤੇ ਪੁੱਤ ਵੀ ਬੜੇ ਸੁਲੱਖਣੇ ਸੀ ਭਈ ਤੁਹਾਡਾ ਪਿਤਾ ਛੋਟੇ ਛੋਟੇ ਨੂੰ ਛੱਡ ਗਿਆ ਸੀ, ਪਰ ਇਹਨਾਂ ਮੈਨੂੰ ਕੋਈ ਦੁੱਖ ਨਹੀਂ ਦਿੱਤਾ।
ਅੱਛਾ, ਤੁਸੀਂ ਸੰਤੁਸ਼ਟ ਹੋ ਆਪਦੇ ਪੁੱਤ ਤੋਂ?
ਹਾਂ ਹਾਂ, ਖੁਸ਼ ਹੈ ਪੂਰੀ ਮੈਂ।
ਚਲੋ ਚਲੋ, ਬਹੁਤ ਧੰਨਵਾਦ।
ਇਹ ਸਵੇਰੇ ਜਦੋਂ ਜਾਣਾ ਉਦੋਂ ਮਿਲ ਕੇ ਜਾਣਾ, ਜਦੋਂ ਸ਼ਾਮੀ ਆਉਣਾ ਉਦੋਂ ਮਾਤਾ ਨੂੰ ਮਿਲਣਾ।
ਹਾਂ
ਇੱਕੋ ਸ਼ਬਦ ਕਹਿੰਦੀ ਰੋਜ਼, ਕਹਿੰਦੀ ਪੁੱਤ ਕਿਸੇ ਦੇ ਖਿਲਾਫ ਨਹੀਂ ਬੋਲਣਾ।
ਹਾਂ, ਅੱਛਾ,
ਇਹ ਟੀਵੀ ਸੁਣਦੀ ਰਹਿੰਦੀ ਅੰਦਰ ਤੇ ਕਹਿੰਦੀ ਪੁੱਤ ਤੂੰ ਕਿਸੇ ਦੇ ਖਿਲਾਫ ਨਹੀਂ ਬੋਲਣਾ। ਮੈਂ ਕਿਹਾ ਨਹੀਂ ਬੀਬੀ ਨਾ, ਮੈਂ ਨਹੀਂ ਬੋਲਦਾ ਭਾਵੇਂ ਜੋ ਮਰਜ਼ੀ।
ਮੈਂ ਪੁੱਤ ਅਰਦਾਸ ਹੁੰਦੀ ਆ ਤੇ ਅੰਦਰ ਮੈਂ ਹੱਥ ਜੋੜਨੀ ਆ, ਮੇਰੇ ਪੁੱਤ ਕੋਲੋਂ ਕੋਈ ਮਾੜਾ ਕੰਮ ਨਾ ਕਰਾਵੀਂ, ਹਰ ਇੱਕ ਦਾ ਭਲਾ ਕਰੇ, ਹਰ ਇੱਕ ਦਾ ਭਲਾ ਕਰੇ।
ਹਾਂ, ਠੀਕ ਹੈ, ਠੀਕ ਹੈ, ਬਿਲਕੁਲ ਸਹੀ ਹੈ, ਬਿਲਕੁਲ ਸਹੀ ਹੈ, ਬਹੁਤ ਧੰਨਵਾਦ ਜੀ। ਤੇ ਮਾਤਾ ਜੀ ਰਹਿ ਰਹੇ ਤੁਹਾਡੇ ਨਾਲ ਇੱਥੇ, ਤੁਹਾਡੇ ਵਾਈਫ ਹੋ ਗਏ, ਬੱਚਿਆਂ ਚੋਂ?
ਬ- ਬ- ਬੱਚੇ ਤੇ ਬਸ ਬੇਟਾ ਆਇਆ ਵੱਡਾ ਤੇ ਨੂੰਹ ਰਾਣੀ ਆਈ ਆ।
ਅੱਛਾ, ਉਹ ਆਏ ਹੋਏ ਆ ਇਸ ਕਰਕੇ।
ਹਾਂ, ਬ- ਇੱਕ ਬੇਟਾ ਉੱਥੇ ਆ, ਬੇਟੀ ਉੱਥੇ ਆ ਅਮਰੀਕਾ ਕੈਲੀਫੋਰਨੀਆ।
ਠੀਕ ਹੈ, ਠੀਕ ਹੈ,
ਹਾਂ, ਇਹ ਮੇਰੇ ਕਰਕੇ ਆਏ ਆ। ਹਾਂ, ਨਾਲ ਹੈਲਪ ਕਰਾਉਂਦੇ ਆ ਥੋੜੇ ਇਹਨਾਂ ਦੇ, ਫਿਰ ਬੱਚੇ ਪੜ੍ਹਨੇ ਵਾਸਤੇ ਅੰਮ੍ਰਿਤਸਰ ਵੀ ਚਲੋ ਬੱਚੇ ਪੜ੍ਹ ਜਾਣਗੇ ਕੁਛ।
ਠੀਕ ਹੈ। ਫਿਰ ਤੁਸੀਂ ਅਮਰੀਕਾ ਤੋਂ ਧਾਲੀਵਾਲ ਸਾਹਿਬ ਕਿਉਂ ਆ ਗਏ?
ਉਹ ਉਹ ਅਮਰੀਕਾ ਤੋਂ ਯਾਰ ਕੀ ਅਸੀਂ ਯਾਦਾਂ ਤੇ ਯਾਦ ਆ, ਅਸਲ ਵਿੱਚ ਗੱਲ ਇਹ ਆ ਮਾਝੇ ਵਾਲੇ ਆ।
ਕੌਣ ਲੈ ਕੇ ਆਇਆ? ਹਾਂ
ਮਾਨ ਸਾਹਿਬ ਆਪਣੇ ਭਰਾ ਨੇ, ਹੁਣ ਤੇ ਚਲੋ ਸਾਡੇ ਮੁੱਖ ਮੰਤਰੀ ਬਣ ਗਏ, ਸਾਡੇ ਪ੍ਰਧਾਨ ਵੀ ਸੀਗੇ, ਅਸਲ 'ਚ ਮੈਨੂੰ ਮਾਨ ਸਾਹਿਬ ਲੈ ਗਏ।
ਹਾਂ,
ਜਿਹੜੀ ਹੁਣ ਉਹ ਰਿਵਰਸ ਮਾਈਗ੍ਰੇਸ਼ਨ ਕਰਦੇ ਆ ਨਾ ਗੱਲ ਵੀ ਆ ਜਾਣ ਪ੍ਰਵਾਸੀ ਵਾਪਸ ਆ ਜਾਣ, ਇਹ ਸਰ ਹੁਣ ਨਹੀਂ ਕਿ ਉਹਦਾ ਚੀਫ ਮਿਨਿਸਟਰ ਬਣ ਕੇ ਕੀਤੀ।
ਹਾਂ। ਹਾਂ।
ਉਹ ਪਹਿਲਾਂ ਵੀ ਇਹ ਗੱਲ ਕਹਿੰਦੇ ਉੱਥੇ ਜਾ ਕੇ, ਜਦੋਂ ਹਾਂ, ਜਦੋਂ ਕਰਦੇ ਉਹ ਕਹਿੰਦੇ ਯਾਰ ਤੁਸੀਂ ਐਨ ਆਰ ਆਈ ਇੰਨਾ ਇੰਨਾ ਤੁਸੀਂ ਪੰਜਾਬ ਬਾਰੇ ਸੋਚਦੇ ਹੋ, ਤੁਹਾਡੇ ਮਨਾਂ 'ਚ ਇੰਨਾ ਆ, ਪਰ ਇਹ ਬਦਲਿਆ ਨਹੀਂ ਜੇ ਜਾਣਾ ਜਿੰਨੇ ਤੁਸੀਂ ਨਾ ਆਏ।
ਮਾਨ ਸਾਹਿਬ। ਹੂੰ। ਹਾਂ।
ਇਹ ਮੈਨੂੰ ਲੈ ਆਏ ਉੱਥੋਂ, ਕਿਉਂਕਿ ਮ- ਮਾਨ ਸਾਹਿਬ ਉੱਥੇ ਜਦੋਂ ਜਾਂਦੇ ਕੈਲੀਫੋਰਨੀਆ ਮੇਰੇ ਕੋਲ ਜਾਂਦੇ ਸੀਗੇ।
ਅੱਛਾ। ਹਾਂ।
ਮਾਨ ਸਾਹਿਬ ਦੇ ਜਿਹੜੇ ਪਹਿਲੇ ਸਹੁਰਾ ਪਰਿਵਾਰ ਉੱਥੇ ਕੈਲੀਫੋਰਨੀਆ 'ਚ ਹੀ ਆ, ਤੇ ਜਦੋਂ ਵੀ ਇਹ ਪ੍ਰੋਗਰਾਮ ਵਗੈਰਾ ਵੀ ਕਰਨ ਜਾਂਦੇ ਸੀ ਉਦੋਂ ਹੀ ਮੇਰੇ ਕੋਲ ਜਾਂਦੇ।
ਹਾਂ।
ਬਹੁਤ ਪਿਆਰ, ਉੱਨੀ ਸੌ ਬਾਨਵੇਂ ਦਾ ਪਿਆਰ ਹੈ।
ਠੀਕ ਹੈ।
ਤੇ ਫਿਰ ਜੋ ਬੱਚੇ ਵੱਡੇ ਹੋ ਗਏ, ਮਾਨ ਸਾਹਿਬ ਗਏ ਉੱਥੇ, ਉਹ ਕਹਿੰਦੇ ਛੱਡ ਪਰਾਂ ਤੇਰਾਂ ਚ, ਕਹਿੰਦਾ ਹੋ ਗਏ ਹੁਣ ਬੱਚੇ ਵੱਡੇ, ਚੱਲ ਚੱਲੀਏ ਕਰੀਏ ਪੰਜਾਬ ਦਾ ਕੁਛ।
ਹਾਂ।
ਮਾਨ ਸਾਹਿਬ ਲੈ ਆਏ ਫਿਰ। ਫਿਰ ਆਪਾਂ ਆ ਗਏ ਚੌਦਾਂ ਚ ਵਾਪਸ, ਪੰਦਰਾਂ ਚ ਫਿਰ ਪਾਰਟੀ ਸ਼ਾਮਲ ਹੋ ਗਏ।
ਅੱਛਾ। ਅੱਛਾ।
ਮਾਨ ਸਾਹਿਬ ਜਦੋਂ ਐਮਪੀ ਬਣੇ, ਬੜਾ ਮਨ ਖੁਸ਼ ਹੋਇਆ।
ਹਾਂ।
ਉਸ ਤੋਂ ਬਾਅਦ ਫਿਰ ਮਾਨ ਸਾਹਿਬ ਕਹਿੰਦੇ ਕੋਈ ਨਹੀਂ।